ਉਹ ਆਪਣੇ ਜੰਮਿਆਂ ਤੋਂ ਹੀ ਕੁੱਟ ਖਾਈ ਜਾਂਦੀਆਂ। ਇੱਕ ਮਾਂ ਜਿਹਦੀ ਬਾਂਹ ਤੋੜਤੀ ਪੁੱਤ ਨੇ, ਇੱਕ ਭੈਣ ਜਿਹੜੀ ਅਪਸੈਟ ਹੋਈ ਆਪਣੇ ਪਿਓ ਦੀ ਦਾੜ੍ਹੀ ਪੱਟਤੀ। ਹਰ ਇੱਕ ਬੰਦਾ ਗੁਰੂ ਕੇ ਲੰਗਰਾਂ ਦੇ ਵਿੱਚ ਬਰਾਬਰ ਆ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ। ਇਸੇ ਤਰ੍ਹਾਂ ਮਿਲਦੀਆਂ ਰਹਿਣ, ਅਸੀਂ ਇਸੇ ਤਰ੍ਹਾਂ ਨਿਮਾਣੇ ਬਣ ਕੇ ਸੇਵਾ ਕਰਦੇ ਰਹੀਏ। ਹੱਥੀਂ ਸੇਵਾ ਜ਼ਰੂਰ ਕਰਵਾਓ ਆ ਕੇ, ਆਪਣੇ ਨਾਲ ਦੇ ਮਰੀਜ਼ਾਂ ਦਾ ਖਿਆਲ ਰੱਖੋ। waheguru ਜੀ ਕੀ ਫਤਿਹ। ਅੱਜ 7 ਮਈ 2024 ਦੇ ਦਿਨ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਦਵਾਈਆਂ ਦੇ ਲੰਗਰ ਚੱਲ ਰਹੇ ਆ। ਇਹਨਾਂ ਦਵਾਈਆਂ ਦੇ ਲੰਗਰਾਂ ਦੇ ਵਿੱਚ ਦਿਮਾਗ ਦੀਆਂ ਗੰਭੀਰ ਬਿਮਾਰੀਆਂ ਦੇ ਇਲਾਜ ਆ ਜਿਹੜੇ, ਉਹ ਅਕਾਲ ਪੁਰਖ waheguru ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ, ਕੋਈ ਅੱਲਾ, ਕੋਈ ਰਾਮ, ਕੋਈ waheguru, ਕੋਈ ਭਗਵਾਨ, ਆਪਾਂ ਅਲੱਗ-ਅਲੱਗ ਨਾਵਾਂ ਨਾਲ ਪੁਕਾਰਦੇ ਆ, ਉਹਨਾਂ ਦੀ ਕਿਰਪਾ ਸਦਕਾ 2017 ਤੋਂ ਲੈ ਕੇ ਅੱਜ ਤੱਕ ਇਹ ਮੈਡੀਕਲ ਕੈਂਪ ਲੰਗਰਾਂ ਦੇ ਰੂਪ ਤੱਕ ਪਹੁੰਚ ਚੁੱਕੇ ਨੇ। ਪਿਛਲੇ ਕੈਂਪ ਦੇ ਵਿੱਚ 2500 ਦੇ ਕਰੀਬ ਭੈਣ ਭਰਾ, ਬੱਚੇ, ਬਜ਼ੁਰਗ, ਮਾਵਾਂ ਤੇ ਸਾਡੇ ਬਾਪੂ ਪਹੁੰਚੇ ਸੀ। ਅੱਜ ਦੇ ਵੀ ਇਸ ਕੈਂਪ ਵਿੱਚ 2500 ਤੋਂ ਪਲੱਸ ਮੈਂਬਰਾਂ ਦੇ ਪਹੁੰਚਣ ਦੀ ਉਮੀਦ ਆ। ਮਤਲਬ ਹਰੇਕ ਕੈਂਪ ਦੇ ਵਿੱਚ 2400, 2300, 2500, ਮਤਲਬ ਇੱਕ ਮਹੀਨੇ ਦੇ ਵਿੱਚ ਦੋ ਕੈਂਪ ਲੱਗਦੇ ਆ, 5000 ਦੇ ਕਰੀਬ ਮੈਂਬਰਾਂ ਨੂੰ ਇਹ ਪ੍ਰਸ਼ਾਦ ਰੂਪੀ ਦਵਾਈਆਂ ਦਿੱਤੀਆਂ ਜਾਂਦੀਆਂ। ਤੇ ਇਹ ਪ੍ਰਸ਼ਾਦ ਰੂਪੀ ਦਵਾਈਆਂ ਉਹਨਾਂ ਘਰਾਂ ਦੇ ਵਿੱਚ ਜਾ ਕੇ ਜਿੱਥੇ ਧੀਆਂ ਪੁੱਤ ਸੰਗਲਾਂ ਨਾਲ ਬੰਨ੍ਹੇ ਨੇ, ਜਿੱਥੇ ਬਾਪੂ ਬਜ਼ੁਰਗ ਜਾਂ ਸਾਡੀਆਂ ਮਾਵਾਂ ਕਮਰਿਆਂ 'ਚ ਬੰਦ ਆ, ਜਿੱਥੇ ਨਿੱਕੇ ਨਿੱਕੇ ਬੱਚੇ ਥੱਲੇ ਜ਼ਮੀਨ ਤੇ ਸੜਕਾਂ ਤੇ ਰੁਲ ਕੇ ਦਰ ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਆ, ਉਹ ਤੰਦਰੁਸਤ ਹੋ ਕੇ ਜਦੋਂ ਆ ਕੇ ਮਿਲਦੇ ਨੇ ਜੱਫੀ ਪਾ ਕੇ, ਜਦੋਂ ਕੋਈ ਮਾਂ ਸਿਰ ਤੇ ਹੱਥ ਰੱਖਦੀ ਆ, ਪੁੱਤ ਹੁਣ ਮੇਰੀ ਧੀ ਠੀਕ ਆ। ਕੋਈ ਭੈਣ ਆ ਕੇ ਹੌਸਲਾ ਦਿੰਦੀ ਆ ਵੀ ਵੀਰੇ ਮੇਰਾ ਭਰਾ ਵੀ ਹੁਣ ਠੀਕ ਆ, ਮੇਰੀ ਮਾਂ ਠੀਕ ਆ, ਮੇਰਾ ਬਾਪੂ ਠੀਕ ਆ, ਮੇਰਾ ਵੱਡਾ ਮੁੰਡਾ ਅਪਸੈਟ ਹੋ ਗਿਆ ਸੀਗਾ, ਵੀਰੇ ਹੁਣ ਠੀਕ ਆ, ਹੁਣ ਉਹ ਕੰਮ ਕਰਨ ਲੱਗ ਗਿਆ। ਮੇਰੀ ਧੀ ਪਿਛਲੇ 10 ਸਾਲਾਂ ਤੋਂ ਅੰਦਰ ਹੀ ਬੈਠੀ ਰਹਿੰਦੀ ਸੀ, ਨਾ ਰੋਟੀ ਖਾਂਦੀ ਸੀ ਚੱਜ ਨਾਲ, ਨਾ ਨਹਾਉਂਦੀ ਧੋਂਦੀ ਸੀ, ਤੇ ਹੁਣ ਉਹ ਚੌਂਕਾ ਚੁੱਲ੍ਹਾ ਸਾਂਭਣ ਜੋਗੀ ਹੋ ਗਈ ਆ। ਹੁਣ ਅਸੀਂ ਉਹਦਾ ਵਿਆਹ ਕਰਨ ਬਾਰੇ ਸੋਚ ਰਹੇ ਹਾਂ। ਤੇ ਉਹਨਾਂ ਦੀਆਂ ਇਹ ਗੱਲਾਂ ਸੁਣ ਕੇ ਜੋ ਮਨ ਨੂੰ ਸਕੂਨ ਮਿਲਦਾ, ਜੋ ਹੌਸਲਾ ਮਿਲਦਾ, ਤਾਂ ਇੱਕੋ ਹੀ ਗੱਲ ਮਨ ਚੋਂ ਨਿਕਲਦੀ ਆ, ਉਹ ਸੱਚੇ ਪਾਤਸ਼ਾਹ waheguru ਜੀ ਦਾ ਸ਼ੁਕਰਾਨਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਕੇ ਜਿਹੜਾ ਤੁਸੀਂ ਸਾਡੇ ਤੇ ਤਰਸ ਕਰਕੇ ਸਾਨੂੰ ਐਡਾ ਵੱਡਾ ਇਹ ਜਿੰਮਾ ਬਖਸ਼ਿਆ, ਅਸੀਂ ਇਹਨੂੰ ਚੰਗੇ ਮਨ ਨਾਲ, ਸਾਫ਼ ਨੀਤ ਨਾਲ ਨਿਭਾ ਸਕੀਏ। ਮਨ ਨੀਵਾਂ ਮੱਤ ਉੱਚੀ ਰੱਖਿਓ ਮਹਾਰਾਜ ਸੱਚੇ ਪਾਤਸ਼ਾਹ। ਅਸੀਂ ਆਪਣੇ ਪਰਿਵਾਰਕ ਮੈਂਬਰਾਂ ਦਾ, ਚਾਹੇ ਕੋਈ ਮਾਂ, ਚਾਹੇ ਕੋਈ ਬਾਪੂ ਆ, ਚਾਹੇ ਕੋਈ ਭੈਣ ਆ, ਚਾਹੇ ਕੋਈ ਭਰਾ, ਚਾਹੇ ਕੋਈ ਬੱਚਾ, ਚਾਹੇ ਕੋਈ ਬੱਚੀ ਆ, ਅਸੀਂ ਇਹਨਾਂ ਸਾਰਿਆਂ ਦੇ ਦੁੱਖਾਂ ਦੇ ਵਿੱਚ ਸਹਾਈ ਹੋ ਸਕੀਏ। ਇਹਨਾਂ ਨੂੰ ਸੱਚੇ ਪਾਤਸ਼ਾਹ ਇੱਥੇ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਪ੍ਰਸ਼ਾਦ ਰੂਪੀ ਦਵਾਈਆਂ ਦੇ ਰਾਹੀਂ ਠੀਕ ਕਰਨ, ਤੰਦਰੁਸਤੀ ਬਖਸ਼ਣ। ਇਹ ਲੰਗਰਾਂ ਦੇ ਵਿੱਚ ਜਿਹੜੀਆਂ ਦਵਾਈਆਂ ਵਰਤਦੀਆਂ, ਇੱਕ ਮਰੀਜ਼ ਦੀ ਦਵਾਈ 3000 ਰੁਪਏ ਦੀ ਹੁੰਦੀ ਸੀ ਇੱਕ ਟਾਈਮ, ਫਿਰ 3000 ਤੋਂ 2500 ਤੇ ਆ ਗਈ, ਹੋਰ ਸਸਤੀ ਮਿਲਣ ਲੱਗ ਗਈ 2000, ਫਿਰ ਹੋਰ ਸਸਤੀ 1500, ਹੋਰ ਸਸਤੀ 1000, ਹੋਰ ਸਸਤੀ 700-800 ਰੁਪਇਆ। ਹੁਣ ਇੱਕ ਮਰੀਜ਼ ਦੀ ਦਵਾਈ 500 ਤੋਂ 600 ਰੁਪਏ ਦੀ ਪੈਂਦੀ ਆ। ਇਹ ਉਹ ਅਕਾਲ ਪੁਰਖ waheguru ਭੇਜਦੇ ਨੇ, ਉਹ ਸੱਚੇ ਪਾਤਸ਼ਾਹ ਭੇਜਦੇ ਨੇ, ਉਹ ਆਪਣੇ ਆਪ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਖੁਦ ਬਖੁਦ ਉਹ ਦਵਾਈਆਂ ਦੇ ਲੰਗਰ ਸੱਚੇ ਪਾਤਸ਼ਾਹ ਮਹਾਰਾਜ ਲਵਾਉਂਦੇ ਨੇ। ਇਸ ਕਰਕੇ ਮੇਰੀ ਬੇਨਤੀ ਆ, ਜਿਨ੍ਹਾਂ ਭੈਣਾਂ ਕੋਲੇ, ਭਰਾਵਾਂ ਕੋਲੇ ਘਰੇ ਕੋਈ ਦਵਾਈ ਬਚ ਜਾਂਦੀ ਆ, ਕਿਸੇ ਵਜ੍ਹਾ ਕਰਕੇ ਦਵਾਈ ਵੱਧ ਜਾਂਦੀ ਆ, ਉਹ ਭਾਈ ਸਿੱਟਿਆ ਨਾ ਕਰੋ ਦਵਾਈ। ਅਸੀਂ ਇੱਥੇ ਬਾਕਸ ਲਾਏ ਹੋਏ ਆ, ਉਹਨਾਂ ਬਾਕਸਾਂ ਦੇ ਵਿੱਚ ਪਾ ਲਿਆ ਕਰੋ ਦਵਾਈ, ਤਾਂ ਜੋ ਇਹ ਦੁਬਾਰਾ ਫੇਰ ਇਹ ਲੰਗਰ ਰੂਪੀ ਦਵਾਈ ਕਿਸੇ ਹੋਰ ਦੇ ਘਰ ਦੀ ਸੁੱਖ ਸ਼ਾਂਤੀ ਨੂੰ ਬਹਾਲ ਕਰੇ, ਉੱਥੇ ਵਰਤੀ ਜਾਵੇ। ਤੇ ਇੱਕ ਬਹੁਤ ਸਾਰੇ ਭੈਣ ਭਰਾ ਸਾਨੂੰ ਪੁੱਛਦੇ ਆ, ਜਿਹੜੇ ਚੰਗੇ ਘਰਾਂ ਤੋਂ ਆ, ਜਿਹੜੇ ਚੰਗੀਆਂ ਜ਼ਮੀਨਾਂ ਜਾਇਦਾਦਾਂ ਵਾਲੇ ਆ, ਵੀ ਪੁੱਤ, ਅਸੀਂ ਦਵਾਈ ਲੈਂਦੇ ਆ, ਪਰ ਅਸੀਂ ਦਵਾਈ ਆਪਦੀ ਲੈ ਸਕਦੇ ਆ ਮੁੱਲ, ਅਸੀਂ ਇੱਥੋਂ ਫ੍ਰੀ ਦਵਾਈ ਨਹੀਂ ਲੈਣੀ। ਅਸੀਂ ਉਹਨਾਂ ਨੂੰ ਕਹਿੰਦੇ ਹੁੰਦੇ ਹਾਂ ਵੀ ਬੇਬੇ, ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਪ੍ਰਸ਼ਾਦਾ ਛਕਣ, ਆਪਾਂ ਉੱਥੇ ਕਹਿੰਦੇ ਹਾਂ ਕਿਤੇ ਜਾ ਕੇ ਵੀ ਭਾਈ ਮੈਂ ਫ੍ਰੀ ਪ੍ਰਸ਼ਾਦਾ ਨਹੀਂ ਛਕਣਾ, ਮੇਰੇ ਤੋਂ ਪੈਸੇ ਲੈ ਲਓ। ਗੁਰੂ ਕਾ ਲੰਗਰ ਤਾਂ ਸਾਰਿਆਂ ਲਈ ਬਰਾਬਰ ਆ। ਪੰਗਤ ਦੇ ਵਿੱਚ ਸੰਗਤ ਰਾਜਾ ਵੀ ਤੇ ਰੰਕ ਵੀ ਇੱਕੋ ਕਤਾਰ 'ਚ ਬੈਠ ਕੇ ਛਕਦੇ ਆ। ਤੁਸੀਂ ਪ੍ਰਸ਼ਾਦੇ ਦੀ ਭਾਵਨਾ ਨੂੰ ਸਮਝੋ, ਪ੍ਰਸ਼ਾਦ ਦੀ ਭਾਵਨਾ ਨੂੰ ਸਮਝੋ। ਹਾਂ, ਜੇ ਤੁਹਾਨੂੰ ਮਹਾਰਾਜ ਨੇ ਤਾਕਤ ਬਖਸ਼ੀ ਆ, ਤੁਸੀਂ 10 ਮਰੀਜ਼ਾਂ ਦੀ ਦਵਾਈ ਸਾਨੂੰ ਲੈ ਕੇ ਦੇ ਜਾਓ, ਤੁਸੀਂ ਸਾਨੂੰ 20 ਮਰੀਜ਼ਾਂ ਦੀ ਦਵਾਈ ਲੈ ਕੇ ਪਹੁੰਚਦੀ ਕਰ ਦਿਓ, ਸਾਤੋਂ ਦਵਾਈਆਂ ਦੀ ਲਿਸਟ ਲੈ ਲਓ, ਪਰ ਦਵਾਈਆਂ ਲੰਗਰ ਦੇ ਰੂਪ ਦੇ ਵਿੱਚ ਇਸੇ ਤਰ੍ਹਾਂ ਪੰਗਤ ਦੇ ਵਿੱਚ ਹੀ ਮਿਲਣਗੀਆਂ। ਕਿਸੇ ਨੂੰ ਕੋਈ ਅਲੱਗਾ ਡਾਕਟਰ ਨਹੀਂ ਚੈੱਕ ਕਰੂਗਾ। ਜੇ ਕੋਈ ਵੱਡੀ ਜ਼ਮੀਨ ਜਾਇਦਾਦ ਵਾਲਾ, ਉਹਨੂੰ ਪਹਿਲਾਂ ਚੈੱਕ ਨਹੀਂ ਕਰਾਇਆ ਜਾਊਗਾ। ਹਰ ਇੱਕ ਬੰਦਾ ਗੁਰੂ ਕੇ ਲੰਗਰਾਂ ਦੇ ਵਿੱਚ ਬਰਾਬਰ ਆ, ਚਾਹੇ ਉਹ ਅਮੀਰ ਆ ਚਾਹੇ ਉਹ ਗਰੀਬ ਆ। ਤੇ ਪਿਛਲੇ 8 ਸਾਲਾਂ ਦੇ ਵਿੱਚ ਨਿਰੰਤਰ ਇਹ ਸੇਵਾ ਊਚ ਨੀਚ, ਜਾਤ ਪਾਤ, ਹੋਰ ਕਿਸੇ ਵੀ ਫਿਰਕੇ ਦੇ ਜਾਂ ਕਿਸੇ ਅਮੀਰ ਗਰੀਬ ਦੇ ਅੰਤਰ ਦੇ ਨਾਲ ਨਹੀਂ ਚੱਲੀ। ਇਹ ਗੁਰੂ ਕੇ ਲੰਗਰਾਂ ਦੀ ਸੇਵਾ ਨਿਰੰਤਰ ਉਹ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਬਿਲਕੁਲ ਪਾਰਦਰਸ਼ਤਾ ਨਾਲ ਚੱਲ ਰਹੀ ਹੈ। ਪਿਛਲੇ 8 ਸਾਲਾਂ 'ਚ ਇੱਕ ਵੀ ਰੁਪਏ ਦੀ ਕੋਈ ਪਰਚੀ ਕਿਸੇ ਦੀ ਕੱਟੀ ਗਈ ਹੋਵੇ, ਇੱਕ ਵੀ ਰੁਪਏ ਦਾ ਕਿਸੇ ਦਾ ਖਰਚਾ ਕੋਈ ਦਵਾਈ ਤੇ ਆਇਆ ਹੋਵੇ, ਇਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਕਿਰਪਾ। ਗੁਰੂ ਕੇ ਲੰਗਰ ਵਕਤ ਦੇ ਨਾਲ ਚੌਲਾਂ ਦੇ ਲੰਗਰ, ਪ੍ਰਸ਼ਾਦੇ ਦੇ ਲੰਗਰ, ਠੰਡੇ ਮਿੱਠੇ ਜਲ ਦੇ ਲੰਗਰ, ਚਾਹ ਦੇ ਲੰਗਰ, ਸਮੇਂ-ਸਮੇਂ ਤੇ ਠੰਡ ਤੇ ਗਰਮੀਆਂ ਦੇ ਮੌਸਮ ਦੇ ਵਿੱਚ ਉਸੇ ਮੁਤਾਬਕ ਲੰਗਰ ਵਰਤਦੇ ਨੇ ਜਿੱਦਾਂ ਦੀਆਂ ਜ਼ਰੂਰਤਾਂ ਹੋਣ। ਸਾਡੀ ਤਾਂ ਇੰਨੀ ਔਕਾਤ ਨਹੀਂ ਸੀ ਭਰਾਵੋ, ਸਾਡੀ ਤਾਂ ਇੰਨੀ ਹੈਸੀਅਤ ਨਹੀਂ ਸੀ ਭੈਣੋ, ਮਾਵਾਂ ਨੂੰ ਸਾਡੀਆਂ ਨੂੰ ਸਾਰੀਆਂ ਨੂੰ ਬਾਪੂਆਂ ਨੂੰ ਪਤਾ। ਸਾਡੇ ਨਗਰ ਦੇ ਨੌਜਵਾਨ ਬੈਠੇ ਆ, ਕੈਂਪ ਲਾ ਰਹੇ ਅੱਜ। ਸਾਡੇ ਪਰਿਵਾਰ ਦੀ ਐਡੀ ਔਕਾਤ ਨਹੀਂ ਸੀ ਵੀ ਅਸੀਂ ਸੰਗਤ ਨੂੰ ਪ੍ਰਸ਼ਾਦਾ ਵੀ ਛਕਾ ਸਕੀਏ। ਕਰੇ ਕਰਾਵੇ ਆਪੇ ਆਪ, ਉਹ ਮਹਾਰਾਜ ਸੱਚੇ ਪਾਤਸ਼ਾਹ ਕਰਾਉਂਦੇ ਨੇ। ਪਰ ਅਸੀਂ ਭਾਗਾਂ ਵਾਲੇ ਆ, ਅਸੀਂ ਕਰਮਾਂ ਵਾਲੇ ਆ, ਜਿਹੜਾ ਗੁਰੂ ਸਾਹਿਬ ਨੇ ਸਾਨੂੰ ਚੁਣਿਆ। ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸਾਡੀ ਕਲਯੁਗੀਆਂ ਦੀ ਡਿਊਟੀ ਲਾਈ ਆ, ਸਾਨੂੰ ਕਲਯੁਗੀਆਂ ਨੂੰ ਇਹ ਸੇਵਾ ਦਾ ਹਿੱਸਾ ਬਣਾਇਆ। ਇਸੇ ਤਰ੍ਹਾਂ ਤੁਹਾਡੀਆਂ ਦੁਆਵਾਂ, ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਅਸੀਸਾਂ ਅੱਗੋਂ ਵੀ ਇਸੇ ਤਰ੍ਹਾਂ ਮਿਲਦੀਆਂ ਰਹਿਣ। ਅਸੀਂ ਇਸੇ ਤਰ੍ਹਾਂ ਨਿਮਾਣੇ ਬਣ ਕੇ ਸੇਵਾ ਕਰਦੇ ਰਹੀਏ। ਬਸ ਇਹ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ। ਇੱਥੇ ਚੱਲ ਕੇ ਆਏ ਹੋਏ ਤੁਹਾਡਾ ਹਰੇਕ ਕਦਮ ਸਾਡੇ ਸਿਰ ਮੱਥੇ ਆ। ਕਈ ਵਾਰੀ ਕੋਈ ਲੰਗਰ ਪ੍ਰਸ਼ਾਦੇ 'ਚ ਵਰਤਾਉਂਦੇ ਆ, ਕੋਈ ਊਣਤਾਈ ਰਹਿ ਗਈ, ਕੋਈ ਕਮੀ ਰਹਿ ਜਾਂਦੀ ਆ, ਆਪਣੇ ਬੱਚੇ ਸਮਝ ਕੇ, ਆਪਣੇ ਭੈਣ ਭਰਾ ਸਮਝ ਕੇ ਮਾਫ ਕਰਿਆ ਕਰੋ। ਸਾਡਾ ਸਾਥ ਦਿਆ ਕਰੋ, ਨਾਲ ਸੇਵਾ ਕਰਾਇਆ ਕਰੋ। ਹੱਥੀਂ ਸੇਵਾ ਜ਼ਰੂਰ ਕਰਵਾਓ ਆ ਕੇ, ਆਪਣੇ ਨਾਲ ਦੇ ਮਰੀਜ਼ਾਂ ਦਾ ਖਿਆਲ ਰੱਖੋ। ਕਈ ਵਾਰੀ ਕੋਈ ਬਜ਼ੁਰਗ ਮਾਂ ਇਕੱਲੀ ਵਿਚਾਰੀ ਆਪਣੇ ਕਿਸੇ ਪੁੱਤ ਪੋਤੇ ਨੂੰ ਲੈ ਕੇ ਆਉਂਦੀ, ਉਹ ਤੋਂ ਕੁੱਟ ਖਾਈ ਜਾਂਦੀ ਹੈ ਤੁਹਾਡੇ ਕੋਲੇ ਬੈਠੀ। ਉਹਦੇ ਪੁੱਤ ਪੋਤੇ ਦਾ ਗੁੱਟ ਫੜ ਕੇ ਬਹਿ ਜਾਓ 10 ਮਿੰਟ ਨਾਲ, ਉਹਨੂੰ ਸਾਡੇ ਕੋਲੇ ਲੈ ਆਓ, ਉਹਦੀ ਸਪੋਰਟ ਕਰ ਦਿਓ, ਉਹਦਾ ਲਾਈਨ 'ਚ ਖੜਨ ਥੋੜਾ ਸਾਥ ਦੇ ਦਿਓ, ਤਾਂ ਜੋ ਉਹ ਵੀ ਥੋੜਾ ਸੁੱਖ ਦਾ ਸਾਹ ਲੈ ਸਕੇ। ਉਹ ਆਪਣੇ ਜੰਮਿਆਂ ਤੋਂ ਹੀ ਕੁੱਟ ਖਾਈ ਜਾਂਦੀ ਹੈ। ਅੱਜ ਇੱਕ ਵੀਰ ਦਿਖਾਉਂਦਾ ਸੀ, ਉਹਦੇ ਤੇ ਹੱਥ ਤੇ ਦੰਦੀ ਵੱਢੀ, ਐਡਾ ਬੁਰਕਾ ਹੱਥ ਤੋਂ ਲਾਹ ਕੇ ਲੈ ਗਿਆ ਉਹਦਾ ਮੁੰਡਾ, ਮੈਂਟਲੀ ਠੀਕ ਨਹੀਂ ਸੀ। ਇੱਕ ਮਾਂ ਜਿਹਦੀ ਬਾਂਹ ਤੋੜਤੀ ਪੁੱਤ ਨੇ, ਇੱਕ ਭੈਣ ਜਿਹੜੀ ਅਪਸੈਟ ਹੋਈ ਆਪਣੇ ਪਿਓ ਦੀ ਦਾੜ੍ਹੀ ਪੱਟਤੀ। ਇਦਾਂ ਦੇ ਦੁੱਖ ਤਕਲੀਫਾਂ ਚੋਂ ਨਿਕਲ ਕੇ ਸੰਗਤ ਇੱਥੇ ਆਉਂਦੀ ਆ। ਉਹਨਾਂ ਦੀ ਦੁੱਖ ਤਕਲੀਫ ਨੂੰ ਘਟਾਉਣ ਲਈ ਆਪਾਂ ਸਾਰੇ ਰਲ ਕੇ ਅਰਦਾਸ ਕਰੀਏ। ਤੇ ਧੰਨਵਾਦ ਕਰਦੇ ਆ ਸਾਡੇ ਵਲੰਟੀਅਰਾਂ ਦਾ, ਸਾਡੇ ਟੀਮ ਦੇ ਮੈਂਬਰਾਂ ਦਾ। ਇਸ ਗੁਰੂ ਕੇ ਲੰਗਰ ਦੇ ਵਿੱਚ, ਇਸ ਕੈਂਪ ਦੇ ਵਿੱਚ ਹਰ 15 ਦਿਨਾਂ ਬਾਅਦ ਜਿਹੜੇ ਭੈਣ ਭਰਾ ਪਹੁੰਚਦੇ ਨੇ ਸੇਵਾ ਕਰਾਉਣ, 100 ਤੋਂ ਵੀ ਵੱਧ ਟੀਮ ਮੈਂਬਰ ਇੱਥੇ ਸੇਵਾ ਕਰ ਰਹੇ ਨੇ। ਕੋਈ ਪਰਚੀਆਂ ਕੱਟ ਰਿਹਾ, ਕੋਈ ਟੋਕਨ ਕੱਟ ਰਿਹਾ, ਕੋਈ ਦਵਾਈਆਂ ਪੈਕ ਕਰ ਰਿਹਾ, ਕੋਈ ਦਵਾਈਆਂ ਲਿਖ ਰਿਹਾ, ਕੋਈ ਲਿਫਾਫੇ ਬਣਾ ਰਿਹਾ, ਕੋਈ ਪ੍ਰਸ਼ਾਦਾ ਵਰਤਾ ਰਿਹਾ, ਕੋਈ ਪ੍ਰਸ਼ਾਦਾ ਤਿਆਰ ਕਰ ਰਿਹਾ, ਕੋਈ ਜਲ ਛਕਾ ਰਿਹਾ, ਕੋਈ ਚਾਹ ਦੇ ਲੰਗਰ ਛਕਾ ਰਿਹਾ, ਕੋਈ ਲਾਈਨਾਂ ਦੇ ਵਿੱਚ ਖੜੇ ਹੋਣ ਲਈ ਤੁਹਾਨੂੰ ਸਹੀ ਰਸਤਾ ਦਿਖਾ ਰਿਹਾ, ਕੋਈ ਜ਼ਿਆਦਾ ਬਿਮਾਰ ਭੈਣ ਭਰਾ ਨੂੰ ਚੁੱਕ ਕੇ ਅੰਦਰ ਡਾਕਟਰਾਂ ਤੱਕ ਪਹੁੰਚਾ ਰਿਹਾ, ਕੋਈ ਤੁਹਾਨੂੰ ਬੈਠਾ ਜਾਣਕਾਰੀ ਦੇ ਰਿਹਾ ਵੀ ਇਸ ਤਰ੍ਹਾਂ ਨਹੀਂ, ਇਸ ਲਾਈਨ 'ਚ ਖੜੋ, ਇਸ ਤਰ੍ਹਾਂ ਨਹੀਂ, ਇਸ ਦਿਨ ਆਇਓ, ਇਸ ਡਾਕਟਰ ਨੂੰ ਮਿਲਿਓ, ਇਹ ਪ੍ਰੋਬਲਮ ਨੂੰ ਇਦਾਂ ਠੀਕ ਕਰਾਂਗੇ, ਇਦਾਂ ਚੈੱਕ ਹੋਣਗੇ, ਇਦਾਂ ਟੈਸਟ ਹੋਣਗੇ, ਇਦਾਂ ਤੁਹਾਨੂੰ ਟੋਕਨ ਮਿਲਣਗੇ। ਪੂਰਾ ਮਹੀਨਾ ਸਾਡੇ ਟੀਮ ਦੇ ਮੈਂਬਰ ਇੱਥੇ ਕੰਮ ਕਰਦੇ ਨੇ। ਜਿਹੜੀਆਂ ਰਿਪੀਟ ਦਵਾਈਆਂ, ਕਰੀਬ 1000 ਬੰਦੇ ਦੀ ਦਵਾਈ ਕੈਂਪ ਤੋਂ ਇੱਕ ਦਿਨ ਪਹਿਲਾਂ ਪੈਕ ਹੋ ਜਾਂਦੀ ਹੈ। ਉਹ ਦਵਾਈਆਂ ਲਾਈਨਾਂ ਦੇ ਵਿੱਚ ਖੜੀਆਂ ਭੈਣਾਂ ਤੇ ਬੀਬੀਆਂ ਤੇ ਬਾਪੂ, ਉਹਨਾਂ ਨੂੰ ਨਾਲ ਦੀ ਨਾਲ ਵੰਡੀਆਂ ਜਾ ਰਹੀਆਂ, ਤਾਂ ਜੋ ਜਿਨ੍ਹਾਂ ਦੇ ਧੀ ਪੁੱਤ ਠੀਕ ਹੋ ਚੁੱਕੇ ਆ, ਦਵਾਈਆਂ ਛਕ ਰਹੇ ਨੇ, ਉਹ ਇਹ ਲੰਗਰ ਰੂਪੀ ਦਵਾਈਆਂ ਆਪਦਾ ਘਰੇ ਬੈਠ ਕੇ ਛਕਣ, ਉਹਨਾਂ ਨੂੰ ਬਾਰ-ਬਾਰ ਇੱਥੇ ਆਉਣਾ ਨਾ ਪਵੇ। ਤੇ ਰਿਪੀਟ ਦਵਾਈਆਂ ਸਿਰਫ ਉਹਨਾਂ ਦੀਆਂ ਜਿਨ੍ਹਾਂ ਦੀਆਂ ਡਾਕਟਰ ਰਿਪੀਟ ਕਰਦੇ ਨੇ, ਡਾਕਟਰ ਲਾਲ ਕਾਰਡ ਇਸ਼ੂ ਕਰਦੇ ਨੇ। ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਕੋਈ ਸਮੱਸਿਆ ਨਹੀਂ ਆਈ, ਠੀਕ ਹੋ ਗਏ ਨੇ, ਉਹਨਾਂ ਨੂੰ ਰਿਪੀਟ ਦਵਾਈਆਂ ਦਿੱਤੀਆਂ ਜਾਂਦੀਆਂ। ਜਿਹੜੇ ਨਵੇਂ ਮਰੀਜ਼ ਆਉਂਦੇ ਨੇ ਪਹਿਲੀ ਵਾਰ, ਉਹਨਾਂ ਨੂੰ ਬੇਨਤੀ ਆ, ਤੁਹਾਡੇ ਸਾਰਿਆਂ ਦੇ ਅੱਗੇ ਦੱਸਣ ਤੇ ਹੀ ਕੋਈ ਨਾ ਕੋਈ ਨਵਾਂ ਮਰੀਜ਼ ਆਉਂਦਾ, ਉਹਨਾਂ ਨੂੰ ਨਾਲ ਇਹ ਜ਼ਰੂਰ ਦੱਸਿਆ ਕਰੋ ਵੀ ਭਾਈ 0161 52 00071 ਇਹ ਨੰਬਰ ਤੇ ਫੋਨ ਕਰੋ, ਪਹਿਲਾਂ ਟੋਕਨ ਲੈ ਲਓ, ਤਰੀਕ ਲੈ ਲਓ, ਫੇਰ ਆਓ। ਬਿਨਾਂ ਟੋਕਨ ਲਿਆ, ਬਿਨਾਂ ਤਰੀਕ ਲਿਆ ਨਾ ਆਵੋ, ਕਿਉਂਕਿ ਡਾਕਟਰ ਸਿਰਫ ਉਹਨਾਂ ਮਰੀਜ਼ਾਂ ਨੂੰ ਚੈੱਕ ਕਰਦੇ ਨੇ ਜਿਨ੍ਹਾਂ ਨੂੰ ਰਜਿਸਟਰਡ ਕੀਤਾ ਹੁੰਦਾ, ਜਿਨ੍ਹਾਂ ਨੂੰ ਟੋਕਨ ਦਿੱਤਾ ਹੁੰਦਾ। ਕਿਉਂਕਿ ਡਾਕਟਰ ਵੀ ਤੁਸੀਂ ਸੋਚ ਕੇ ਦੇਖੋ, 2500 ਮਰੀਜ਼ ਆ, ਜਿਹਦੇ ਵਿੱਚੋਂ 1500 ਮਰੀਜ਼ ਦਾ ਚੈੱਕਅਪ ਹੋਣਾ, ਪੰਜ ਡਾਕਟਰ ਆ, ਕਿਵੇਂ 4-5 ਘੰਟਿਆਂ ਦੇ ਵਿੱਚ 1500 ਮਰੀਜ਼ ਦਾ ਇਕੱਲੇ ਇਕੱਲੇ ਦਾ ਚੈੱਕਅਪ ਕਰਦੇ ਨੇ, ਇਕੱਲੇ ਇਕੱਲੇ ਦੀ ਸਮੱਸਿਆ ਸੁਣਦੇ ਨੇ, ਇਕੱਲੇ ਇਕੱਲੇ ਨੂੰ ਦਵਾਈ ਲਿਖਦੇ ਨੇ। ਉਹ ਦਵਾਈਆਂ ਲੰਗਰ ਦੇ ਰੂਪ ਵਿੱਚ ਫਿਰ ਤੁਹਾਨੂੰ ਦਿੱਤੀਆਂ ਜਾਂਦੀਆਂ। ਇਸ ਕਰਕੇ ਤੁਸੀਂ ਵੀ ਸਬਰ ਰੱਖਿਆ ਕਰੋ। ਸਬਰ ਤੇ ਸੰਤੋਖ ਆ ਜਿਹੜਾ, ਉਹਦੇ ਨਾਲ ਹੀ ਇਹ ਦੁੱਖ ਤਕਲੀਫ ਨੂੰ ਆਪਾਂ ਘਟਾ ਸਕਦੇ ਆ। ਤੁਹਾਡਾ ਸਬਰ ਤੇ ਉਸ ਅਕਾਲ ਪੁਰਖ ਦੀ ਕਿਰਪਾ, ਇਹ ਤੁਹਾਡੀ ਤਕਲੀਫ ਨੂੰ ਖਤਮ ਕਰ ਸਕਦੀ ਹੈ। ਤੁਹਾਡੀ ਕਹਿੰਦੇ ਨਹੀਂ, ਸਹਿਜ ਪਾਕੇ ਸੋ ਮੀਠਾ ਖਾਏ। ਸਹਿਜ ਦੇ ਨਾਲ, ਸੰਤੋਖ ਦੇ ਨਾਲ, ਸਬਰ ਦੇ ਨਾਲ ਜ਼ਰੂਰ ਫਲ ਮਿਲਦਾ। ਤੇ ਅੱਜ ਸਾਰੇ ਵੀਰਾਂ ਨੂੰ, ਭੈਣਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਵੀ ਆਖਦੇ ਆ ਤੇ ਬੇਨਤੀ ਵੀ ਕਰਦੇ ਆ ਵੀ ਗਰਮੀ ਬਹੁਤ ਵੱਧ ਰਹੀ ਆ। ਅਸੀਂ ਪ੍ਰਬੰਧ ਕੀਤੇ ਆ ਵੈਸੇ ਪੱਖਿਆਂ ਦੇ, ਇੱਥੇ ਹੋਰ ਪੱਖਿਆਂ ਦੀ ਵੀ ਲੋੜ ਆ। ਇੱਥੇ ਠੰਡੇ ਮਿੱਠੇ ਪਾਣੀ ਵਾਸਤੇ ਵਾਟਰ ਕੂਲਰਾਂ ਦੀ ਵੀ ਲੋੜ ਆ ਤੇ ਇੱਥੇ ਵੱਡੇ ਕੂਲਰ ਲੱਗਣ ਦੀ ਲੋੜ ਆ। ਮਹਾਰਾਜ ਕਿਰਪਾ ਕਰਨ ਉਹਨਾਂ ਭੈਣ ਭਰਾਵਾਂ ਤੇ ਜਿਹੜੇ ਸਮੇਂ-ਸਮੇਂ ਤੇ ਸਾਡੀਆਂ ਇਹਨਾਂ ਜ਼ਰੂਰਤਾਂ ਨੂੰ ਪੂਰਾ ਕਰਦੇ ਨੇ। ਆਹ ਵੀ ਜਿਹੜੇ ਪੱਖੇ ਤੁਸੀਂ ਦੇਖਦੇ ਹੋ ਲੱਗੇ ਹੋਏ, ਇਹ ਅਮਨ ਫੈਨ ਵਾਲੇ ਨੇ ਬਾਈ ਜਗਰਾਉਂ ਤੋਂ। ਉਹ ਪੱਖਿਆਂ ਦਾ ਹੀ ਕੰਮ ਕਰਦੇ ਨੇ, ਵੱਡੇ ਪੱਖੇ ਬਣਾਉਂਦੇ ਨੇ। ਉਹਨਾਂ ਨੇ ਬਾਈਆਂ ਨੇ ਬੜੇ ਘੱਟ ਰੇਟ ਤੇ ਬੜੇ ਵਧੀਆ ਪੱਖੇ ਇੱਥੇ ਲਗਵਾਏ ਨੇ ਤੇ ਜਿਨ੍ਹਾਂ ਭੈਣਾਂ ਭਰਾਵਾਂ ਨੇ ਇਹਨਾਂ ਪੱਖਿਆਂ ਦੀਆਂ ਸੇਵਾਵਾਂ 'ਚ ਹਿੱਸਾ ਪਾਇਆ, ਉਹਨਾਂ ਦਾ ਵੀ ਧੰਨਵਾਦ ਆ। ਨਹੀਂ ਤਾਂ ਗਰਮੀ 'ਚ ਬਹੁਤ ਬੁਰਾ ਹਾਲ ਹੁੰਦਾ ਸੀ, ਅੱਗੋਂ ਅੱਗ ਵਰਨੀ ਆ। ਹੁਣ ਆਹ ਸ਼ੈੱਡ ਪਾਉਣ ਨਾਲ ਵੀ ਬਹੁਤ ਫਰਕ ਪੈ ਗਿਆ ਆਪਾਂ ਨੂੰ। ਨਹੀਂ ਤਾਂ ਟੈਂਟ ਦੇ ਵਿੱਚ, ਤੰਬੂ ਦੇ ਵਿੱਚ ਮਾਵਾਂ ਬੈਠੀਆਂ ਤਪਦੀਆਂ ਤੜਫਦੀਆਂ, ਨਿੱਕੇ ਨਿੱਕੇ ਬੱਚੇ ਬੈਠੇ ਤੜਫਦੇ, ਝੱਲੇ ਨਹੀਂ ਸੀ ਜਾਂਦੇ, ਦੇਖੇ ਨਹੀਂ ਸੀ ਜਾਂਦੇ। ਤੇ ਮਹਾਰਾਜ ਮਿਹਰ ਕਰਨ, ਇਸੇ ਤਰ੍ਹਾਂ ਹੀ ਸੁਪਨਿਆਂ ਦਾ ਘਰ ਤਰੱਕੀਆਂ ਕਰਦਾ ਰਵੇ, ਹੋਰ ਵੱਡਾ ਹੁੰਦਾ ਰਵੇ। ਅੱਜ ਵੀ ਕਰੀਬ 8 ਤੋਂ 9000 ਮੈਂਬਰ ਆਪਾਂ ਸੁਪਨਿਆਂ ਦੇ ਘਰ ਪਹੁੰਚੇ ਹੋਏ ਆ। 8 ਤੋਂ 9000 ਮੈਂਬਰ ਹਰ 15 ਦਿਨਾਂ ਬਾਅਦ ਸ਼ਿਰਕਤ ਕਰਦਾ ਇੱਥੇ। ਜੇ 2500 ਮਰੀਜ਼ ਆਉਂਦਾ ਤਾਂ ਹਰੇਕ ਮਰੀਜ਼ ਦੇ ਨਾਲ ਤਿੰਨ ਤਿੰਨ ਚਾਰ ਚਾਰ ਮੈਂਬਰ ਆਉਂਦੇ ਨੇ ਤੇ ਉਹਨਾਂ ਮੈਂਬਰਾਂ ਦਾ ਸਾਰਿਆਂ ਦਾ ਸਹਿਯੋਗ ਆ ਜਿਹੜਾ ਇਹ ਦਵਾਈਆਂ ਦਾ ਲੰਗਰ ਚੱਲਦਾ। ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਸਰਬੱਤ ਦਾ ਭਲਾ ਕਰਨ, ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ਣ, ਤੁਹਾਡੀਆਂ ਸਾਰਿਆਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੋਣ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।